ਨਮਸਕਾਰ, ਵੇਖ ਰਹੇ ਹੋ ਤੁਸੀਂ Punjab TV prime. Punjab police Ropar ਨੇ ਨਵਨੀਤ ਚਤੁਰਵੇਦੀ ਨੂੰ ਕੱਲ ਰਾਤ 8 ਵਜੇ ਚੰਡੀਗੜ੍ਹ ਤੋਂ ਗ੍ਰਿਫਤਾਰ ਕਰ ਲਿਆ ਹੈ। ਚਤੁਰਵੇਦੀ ਨੂੰ ਅਦਾਲਤ ਤੋਂ ਰਾਹਤ ਨਹੀਂ ਮਿਲੀ, ਜਿਸ ਤੋਂ ਬਾਅਦ ropar police ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। ropar ਦੀ ਅਦਾਲਤ ਨੇ ਚਤੁਰਵੇਦੀ ਦੇ ਗ੍ਰਿਫਤਾਰੀ ਦੇ ਵਾਰੰਟ ਜਾਰੀ ਕੀਤੇ ਸਨ, ਪਰੰਤੂ ਚੰਡੀਗੜ੍ਹ police ਵੱਲੋਂ ਪਾਏ ਅੜਿੱਕੇ ਦੇ ਕਾਰਨ ਇਹਨਾਂ ਹੁਕਮਾਂ ਦੀ ਤਾਮੀਲ ਨਹੀਂ ਹੋ ਸਕੀ ਸੀ। ropar ਦੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਨੇ ਚੰਡੀਗੜ੍ਹ ਦੇ ਐਸਐਸਪੀ ਨੂੰ ਲਿਖਤੀ ਨਿਰਦੇਸ਼ ਦਿੱਤੇ ਹਨ ਕਿ ਉਹ ਅਦਾਲਤ ਦੇ ਹੁਕਮਾਂ ਦੀ ਪਾਲਣਾ ਯਕੀਨੀ ਬਣਾਉਣ, ਜਿਸ ਤੋਂ ਬਾਅਦ ਕੱਲ ਦੇਰ ਸ਼ਾਮ ਚੰਡੀਗੜ੍ਹ ਦੇ ਸੈਕਟਰ 3 ਥਾਣੇ ਦੇ ਵਿੱਚ ਕਾਗਜ਼ਾਈ ਕਾਰਵਾਈ ਮੁਕੰਮਲ ਹੋਣ ਤੋਂ ਬਾਅਦ ਨਵਨੀਤ ਚਤੁਰਵੇਦੀ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ। ਜਾਣਕਾਰੀ ਦੇ ਅਨੁਸਾਰ punjab police ਨੇ ਰਾਜ ਸਭਾ ਦੀ ਉਪ ਚੋਣ ਵਿੱਚ ਨਿੱਤਰਨ ਵਾਲੇ ਨਵਨੀਤ ਚਤੁਰਵੇਦੀ ਨੂੰ ਆਖਰਕਾਰ 2 ਦਿਨਾਂ ਦੀ ਖਿੱਚੋਤਾਣ ਮਗਰੋਂ ਗ੍ਰਿਫਤਾਰ ਕੀਤਾ ਹੈ। ropar ਦੇ ਚੀਫ ਜੁਡੀਸ਼ੀਅਲ ਮੈਜਿਸਟ੍ਰੇਟ ਸੁਖਵਿੰਦਰ ਸਿੰਘ ਨੇ ਚੰਡੀਗੜ੍ਹ ਦੇ ਐਸਐਸਪੀ ਨੂੰ ਲਿਖਤੀ ਨਿਰਦੇਸ਼ ਦਿੱਤੇ ਕਿ ਉਹ ਅਦਾਲਤ ਦੇ ਹੁਕਮਾਂ ਦੀ ਪਾਲਣਾ ਯਕੀਨੀ ਬਣਾਉਣ। ਇਹਨਾਂ ਹੁਕਮਾਂ ਦੇ ਮਗਰੋਂ ਇੱਕ ਵਾਰ ਤਾਂ ਚੰਡੀਗੜ੍ਹ police ਨੇ ਆਨਾਕਾਨੀ ਕੀਤੀ, ਪਰ ਆਖਰ ਉਸਨੇ ropar police ਲਈ ਸੈਕਟਰ 3 ਦੇ ਥਾਣੇ ਦੇ ਗੇਟ ਖੋਲ੍ਹ ਦਿੱਤੇ। ਕੱਲ ਸ਼ਾਮ 8 ਵਜੇ ropar police ਨੇ ਗ੍ਰਿਫਤਾਰੀ ਵਾਰੰਟਾਂ ਦੇ ਆਧਾਰ ਉੱਤੇ ਨਵਨੀਤ ਚਤੁਰਵੇਦੀ ਨੂੰ ਗ੍ਰਿਫਤਾਰ ਕਰ ਲਿਆ। ਆਪ ਦੇ ਵਿਧਾਇਕ ਦਿਨੇਸ਼ ਚੱਢਾ ਨੇ ropar ਦੇ ਵਿੱਚ ਚਤੁਰਵੇਦੀ ਦੇ ਖਿਲਾਫ ਕੇਸ ਦਰਜ ਕਰਵਾਇਆ ਸੀ। ਇੱਥੇ ਦੱਸਣਾ ਬਣਦਾ ਹੈ ਕਿ ਰਾਜ ਸਭਾ ਦੀ ਉਪ ਚੋਣ ਦੇ ਵਿੱਚ ਨਵਨੀਤ ਚਤੁਰਵੇਦੀ ਨੇ ਆਜ਼ਾਦ ਉਮੀਦਵਾਰ ਵਜੋਂ ਕਾਗਜ਼ ਦਾਖਲ ਕੀਤੇ ਸਨ। ਚਤੁਰਵੇਦੀ ਨੇ 10 ਆਪ ਵਿਧਾਇਕਾਂ ਦੇ ਲਿਖਤੀ ਸਮਰਥਨ ਵਾਲਾ ਪੱਤਰ ਵੀ ਲਗਾਇਆ ਸੀ। ਜਦੋਂ ਰਿਟਰਨਿੰਗ ਅਫਸਰ ਨੇ ਪੜਤਾਲ ਕੀਤੀ ਤਾਂ ਵਿਧਾਇਕ ਦੇ ਹਸਤਾਖਰ ਫਰਜ਼ੀ ਨਿਕਲੇ। ਇਸ ਦੌਰਾਨ ropar, ਲੁਧਿਆਣਾ, ਮੋਗਾ ਅਤੇ ਸਰਦੂਲਗੜ੍ਹ ਦੀ police ਨੇ ਵਿਧਾਇਕਾਂ ਦੀ ਸ਼ਿਕਾਇਤ ਦੇ ਉੱਤੇ ਨਵਨੀਤ ਚਤੁਰਵੇਦੀ ਦੇ ਖਿਲਾਫ ਕੇਸ ਦਰਜ ਕਰ ਲਿਆ ਸੀ। ropar police ਦੇ ਐਸਪੀ ਗੁਰਦੀਪ ਸਿੰਘ ਗੋਸਲ ਵੱਲੋਂ ਇੱਕ ਬਿਆਨ ਜਾਰੀ ਕੀਤਾ ਗਿਆ ਹੈ। ਉਹਨਾਂ ਨੇ ਦੱਸਿਆ ਕਿ ropar police ਦੀ ਇੱਕ ਟੀਮ ਚੰਡੀਗੜ੍ਹ ਗਈ, ਜਿੱਥੇ ਨਵਨੀਤ ਚਤੁਰਵੇਦੀ ਨੂੰ ਆਪਣੇ ਹਿਰਾਸਤ ਦੇ ਵਿੱਚ ਲਿਆ ਗਿਆ ਹੈ। ਇਸ ਤੋਂ ਬਾਅਦ ਉਸ ਨੂੰ ropar ਦੇ ਸਿਟੀ ਥਾਣੇ ਦੇ ਵਿੱਚ ਲਿਆਂਦਾ ਗਿਆ। ਨਵਨੀਤ ਚਤੁਰਵੇਦੀ ਨੂੰ ਅੱਜ ropar ਦੀ ਅਦਾਲਤ ਦੇ ਵਿੱਚ ਪੇਸ਼ ਕੀਤਾ ਗਿਆ, ਪਰ police ਨੇ ਮੀਡੀਆ ਕਰਮਚਾਰੀਆਂ ਦੇ ਨਾਲ ਵੀ ਧੱਕਾ ਮੁੱਕੀ ਕੀਤੀ ਅਤੇ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ। police ਨੇ ਪੱਤਰਕਾਰਾਂ ਦੇ ਮੋਬਾਈਲ ਫੋਨ ਵੀ ਜ਼ਬਤ ਕਰ ਲਏ, ਜੋ ਬਾਅਦ ਦੇ ਵਿੱਚ ਵਾਪਸ ਕਰ ਦਿੱਤੇ ਗਏ। ਨਵਨੀਤ ਚਤੁਰਵੇਦੀ ਨੇ ਅਦਾਲਤ ਦੇ ਵਿੱਚ ਖੁਦ ਆਪਣੀ ਪੈਰਵਾਈ ਕੀਤੀ। police ਨੇ ਅਦਾਲਤ ਤੋਂ 10 ਦਿਨ ਦੇ police ਰਿਮਾਂਡ ਦੀ ਮੰਗ ਕੀਤੀ ਹੈ। ropar ਤੋਂ Punjab TV prime ਦੇ ਲਈ rakeshrana ਦੀ ਰਿਪੋਰਟ।
ਮਾਨਯੋਗ ਅਦਾਲਤ ਦੇ ਵਾਰੰਟ ਲੈ ਕੇ ਗਏ ਸੀ ਤੇ ਅੱਜ ਅਸੀਂ ਇਹਨੂੰ ਸੈਕਟਰ 3 ਚੰਡੀਗੜ੍ਹ police ਸਟੇਸ਼ਨ ਚੋਂ ਉਹਨੂੰ ਗ੍ਰਿਫਤਾਰ ਕਰਕੇ ਲਿਆਏ ਤੇ ਇਹਦਾ ਅਸੀਂ ਸਿਵਲ ਹਸਪੀਟਲ rupnagar ਤੋਂ ਮੈਡੀਕਲ ਕਰਵਾ ਲਿਆ। ਸਵੇਰਾ ਇਹਨੂੰ ਜਿਹੜਾ ਹੁਣ ਆਪਣਾ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਏਗਾ, police ਰਿਮਾਂਡ ਹਾਸਲ ਕੀਤਾ ਜਾਏਗਾ।
ਤੇ ਹੁਣ ਤੱਕ ਕੀ ਕੁਝ ਸਾਹਮਣੇ ਆਇਆ ਇਹਦੀ ਪੁੱਛਗਿੱਛ 'ਚ?
ਨਹੀਂ, ਅਜੇ ਤਾਂ ਜਸਟ ਅਸੀਂ ਲੈ ਕੇ ਆਏ ਹਾਂ ਜੀ, ਔਨ ਦਾ ਵੇ ਸੀਗੇ ਲਿਆ ਕੇ ਤੇ ਸਿਰਫ ਅਜੇ ਪਹੁੰਚੇ ਹੀ ਹਾਂ ਜੀ। ਅਜੇ ਆਪਾਂ ਕੋਈ ਪੁੱਛਗਿੱਛ ਜਾਂ ਇੰਟਰੋਗੇਸ਼ਨ ਕੁਝ ਨਹੀਂ ਹੋਇਆ ਤੇ ਅਸੀਂ ਸਵੇਰੇ ਪੇਸ਼ ਕਰਾਂਗੇ, ਉਸ ਤੋਂ ਬਾਅਦ ਤੁਹਾਨੂੰ ਅਪਡੇਟ ਕਰ ਦਿਆਂਗੇ।
ਇੱਥੇ ਚੰਡੀਗੜ੍ਹ police ਨਾਲ ਕਾਫੀ ਟਕਰਾਅ ਜਿਹਾ ਸੀਗਾ, ਉਹ
ਮਾਨਯੋਗ ਕੋਰਟ ਦੇ ਆਰਡਰ ਜਿਹੜੇ ਆ ਉਹ ਐਗਜ਼ੀਕਿਊਟ ਕਰਾਉਣ ਗਏ ਸੀਗੇ ਤੇ ਉਹ ਬਾਕੀ ਤੁਹਾਨੂੰ ਡਿਟੇਲ ਚ ਸਾਰੀ ਜਿਹੜੀ ਆ ਸੀਨੀਅਰ ਅਫਸਰ ਬਰੀਫ ਕਰ ਦੇਣਗੇ।
ਤੇ ਅੱਜ ਕੋਈ ਰੁਕਾਵਟ ਤਾਂ ਨਹੀਂ ਇੱਥੇ ਚੰਡੀਗੜ੍ਹ police ਵੱਲੋਂ ਅੱਜ ਕੋਈ?
ਨਹੀਂ, ਉਹ ਜਦੋਂ ਕੋਰਟ ਬੰਦੇ ਆਰਡਰ ਪਹੁੰਚੇ ਸੀ, ਅਸੀਂ ਉਹਨੂੰ ਸਾਡੇ ਡੀਐਸਪੀ ਸਾਹਿਬ ਆਰਡਰ ਲੈ ਕੇ ਗਏ ਤੇ ਆਰਡਰਾਂ ਤੋਂ ਬਾਅਦ ਉਹਨਾਂ ਨੇ ਸਾਨੂੰ ਉਹਦੀ ਕਸਟਡੀ ਹੈਂਡਓਵਰ ਕਰਤੀ।
ਨਹੀਂ ਐਸਪੀ ਸਾਹਿਬ, ਕੱਲ ਵੀ ਤੁਹਾਡੇ ਕੋਲ ਵਾਰੰਟ ਸੀਗੇ, ਇਹਨੂੰ ਸ਼ੈਲਟਰ ਦੇ ਰਹੇ ਆ, ਅਸੀਂ ਇਹਨੂੰ ਸੁਰੱਖਿਆ ਦੇ ਰਹੇ ਆ।
ਇਹਦੇ ਬਾਰੇ ਤੁਹਾਨੂੰ ਚੰਡੀਗੜ੍ਹ police ਹੀ ਦੱਸ ਸਕਦੀ ਹੈ।
ਨਹੀਂ, ਤੁਹਾਨੂੰ ਮਤਲਬ ਕੀ ਮਹਿਸੂਸ ਹੋ ਰਿਹਾ ਕਿ ਇਹਦੇ ਪਿੱਛੇ ਕੀ ਹੋ ਸਕਦਾ ਵੀ ਐਡਾ ਬੜਾ ਕੀ ਕਾਰਨ ਹੈ?
ਇਹਦੇ ਚ ਆਪਾਂ ਇਹ ਤਾਂ ਚੰਡੀਗੜ੍ਹ police ਹੀ ਦੱਸ ਸਕਦੀ ਹੈ ਤੇ ਅਸੀਂ ਤਾਂ ਆਪਣਾ ਜੋ ਲੀਗਲ ਡਿਊਟੀ ਸੀ, ਅਸੀਂ ਤਾਂ ਉਹ ਹੀ ਕੀਤੀ ਹੈ।
ਜਿਹੜੀ FIR ਤੁਹਾਡੇ ਵੱਲੋਂ ਲੌਜ ਕੀਤੀ ਗਈ ਹੈ, ਉਸ ਦੇ ਜਿਹੜੇ ਤੱਥਾਂ ਦੇ ਉੱਤੇ ਵੀ ਜਿਹੜੇ ਇਹਨਾਂ ਨੇ ਹਾਈ ਕੋਰਟ ਦੇ ਵਿੱਚ ਸਵਾਲ ਕੀਤੇ ਨੇ।
FIR Shri Dinesh Chadha ਜੀ, ਮੌਜੂਦਾ ਐਮਐਲਏ, ਉਹਨਾਂ ਦੇ ਬਿਆਨ ਤੇ ਹੋਈ ਹੈ।